ਹੈ ਕਿ ਜੋ ਇੱਕ ਭਗਤ ਦਾ ਮਾਰਗ ਹੁੰਦਾ ਹੈ ਸੰਸਾਰ ਦੇ ਵਿੱਚ, ਉਹ ਨਿਵੇਕਲਾ ਹੁੰਦਾ ਹੈ। ਭਗਤ ਦੀ ਵਾਗਡੋਰ ਉਸ ਤੇ ਪਰਮਾਤਮਾ ਦੇ ਹੱਥ ਹੁੰਦੀ ਹੈ। ਭਗਵਾਨ ਨੇ ਆਪਣੇ ਭਗਤਾਂ ਨੂੰ ਆਪਣੇ ਚਰਨਾਂ ਦੇ ਅਨੁਯਾਈ ਬਣਾ ਕੇ ਇੱਕ ਨਿਵੇਕਲੀ ਪਹਿਚਾਨ ਦੇ ਦਿੱਤੀ। ਸਰਬ ਹਰ ਸੰਗਤ ਜੀ, ਜੋ ਪਰਮਾਤਮਾ ਦਾ ਨਾਮ ਹੈ, ਉਹ ਤੇ ਸਦਾ ਤੋਂ ਹੀ ਚੱਲਦਾ ਆ ਰਿਹਾ ਹੈ, ਅੱਜ ਵੀ ਚੱਲ ਰਿਹਾ, ਹਜ਼ਾਰਾਂ ਲੱਖਾਂ ਸਾਲ ਬਾਅਦ ਵੀ ਪਰਮੇਸ਼ਵਰ ਦਾ ਨਾਮ ਚੱਲਣਾ। ਪਰ ਪਰਮੇਸ਼ਵਰ ਦੇ ਨਾਮ ਦੀ ਵਡਿਆਈ ਹੈ ਕੀ ਆ? ਜੇਕਰ ਅਸੀਂ ਪਰਮਾਤਮਾ ਦਾ ਨਾਮ ਆਪਣੀ ਰਸਨਾ ਜਿਹਵਾ ਦੇ ਉੱਤੋਂ ਬੋਲਦੇ ਹਾਂ, ਪਰ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਨਹੀਂ ਵਸਾਉਂਦੇ, ਤੇ ਉਸ ਨਾਮ ਦਾ ਵੀ ਕੋਈ ਸੰਸਾਰ ਦੇ ਵਿੱਚ ਮਾਇਨਾ ਨਹੀਂ ਰਿਹਾ। ਜੋ ਸੱਚਾ ਗੁਰਸਿੱਖ ਹੈ, ਜੋ ਸੱਚਾ ਗੁਰਮੁਖ ਹੈ, ਇੱਕ ਛਿਣ ਇੱਕ ਪਲ ਲਈ ਵੀ ਆਪਣੇ ਪਰਮਾਤਮਾ ਦੇ ਚਰਨਾਂ ਨਾਲ ਜੁੜ ਜੇ ਤੇ ਕਈਆਂ ਯੁੱਗਾਂ ਦੀ ਭਗਤੀ ਤੋਂ ਜ਼ਿਆਦਾ ਹੈ। ਇਹੀ ਸਤਿਗੁਰ ਦੇ ਨਾਮ ਦੀ ਵਡਿਆਈ ਹੈ ਕਿ ਗੁਰਸਿੱਖੋ, ਤੁਸੀਂ ਸੰਸਾਰ ਦੇ ਵੱਲੋਂ ਬੇਸ਼ੱਕ ਸੁੱਤੇ ਰਹੋ, ਪਰ ਮੇਰੇ ਵੱਲੋਂ ਜਾਗਦੇ ਰਹੋ। ਪਰਮੇਸ਼ਰ ਵੱਲੋਂ ਜਾਗਣਾ ਕੀ ਹੈ? ਕਿ ਅਸੀਂ ਪਾਰਬ੍ਰਹਮ ਪਤ ਪਰਮੇਸ਼ਵਰ ਦਾ ਸਾਖਾਤ ਦਰਸ਼ਨ ਪਾਇਆ, ਇਸ ਦੇ ਵਿੱਚ ਕੋਈ ਸ਼ੱਕ ਨਹੀਂ। ਪਰਮੇਸ਼ਵਰ ਨੇ ਆਪਣੇ ਚਰਨਾਂ ਦੇ ਨਾਲ ਸਾਨੂੰ ਲਗਾਇਆ। ਪਰਮੇਸ਼ਵਰ ਨੇ ਸਾਨੂੰ ਆਪਣੀ ਉਸ ਤਾਰ ਦੇ ਨਾਲ ਸਾਡੀ ਡੋਰੀ ਨੂੰ ਗੰਢ ਲਿਆ, ਜਿੱਥੇ ਕਦੀ ਭਗਤ ਭਗਵਾਨ ਦਾ ਵਿਛੋੜਾ ਹੁੰਦਾ ਹੀ ਨਹੀਂ। ਜੀਵ ਹੈ ਕੀ ਹੈ? ਅਸੀਂ ਪੰਜ ਤੱਤ ਜੀਵ ਹਾਂ। ਸਾਰੇ ਜੀਵ ਪ੍ਰਾਣੀ ਲੱਖ 84 ਜੂਨੀ ਦੇ ਵਿੱਚ ਹੀ ਆਉਂਦੇ। ਲੱਖ 84 ਜੂਨੀ ਵਿੱਚੋਂ ਮਾਨਸ ਜਨਮ ਉੱਤਮ ਤੇ ਸ੍ਰੇਸ਼ਟ ਹੈ। ਇਸ ਜਨਮ ਦੇ ਵਿੱਚ ਪਰਮੇਸ਼ਰ ਆਪਣੀ ਪਹਿਚਾਨ ਦਿੰਦੇ। ਪਰ ਪਰਮੇਸ਼ਰ ਨੇ ਸਾਨੂੰ ਸੰਸਾਰ ਵਿੱਚ ਭੇਜਿਆ ਹੀ ਕਿਉਂ? ਜੇ ਇੱਕ ਛਿਣ ਭਰ ਲਈ ਸਾਰੇ ਹੀ ਇਸ ਗੱਲ ਤੇ ਵਿਚਾਰ ਕਰੀਏ ਕਿ ਪਰਮਾਤਮਾ ਨੇ ਸਾਨੂੰ ਸੰਸਾਰ 'ਚ ਕਿਉਂ ਭੇਜਿਆ, ਇਸ ਦੇ ਵਿੱਚ ਕੋਈ ਵਖਰੇਵਾਂ ਨਹੀਂ। ਸਰਬ ਕਾਇਨਾਤ ਆਉਂਦੀ, ਸਰਬ ਸਾਰੀ ਸ੍ਰਿਸ਼ਟੀ ਆਉਂਦੀ ਹੈ, ਸਾਰੀਆਂ ਭਗਤ ਆਤਮਾ ਨੇ, ਕਿਉਂਕਿ ਸਾਰਿਆਂ 'ਚ ਪਰਮਾਤਮਾ ਵਸਦਾ। ਕਿ ਪਰਮਾਤਮਾ ਨੇ ਸਾਨੂੰ ਸੰਸਾਰ ਵਿੱਚ ਇਸ ਕਰਕੇ ਭੇਜਿਆ ਕਿ ਮੇਰੇ ਗੁਰਮੁਖੋ, ਤੁਸੀਂ ਜਾ ਕੇ ਸੰਸਾਰ ਦੇ ਵਿੱਚ ਮੇਰੇ ਨਾਮ ਦੀ ਵਡਿਆਈ ਕਰਨੀ।
ਬੇਸ਼ੱਕ ਪਰਮੇਸ਼ਵਰ ਦੇ ਨਾਮ ਦੀ ਵਡਿਆਈ ਕਰਨੀ ਕਠਿਨ ਹੈ। ਪਰਮਾਤਮਾ ਸਿਫਤਾਂ ਦਾ ਖਜ਼ਾਨਾ, ਅਸੀਂ ਸੰਸਾਰੀ ਅਲਫਾਜ਼ਾਂ ਦੇ ਨਾਲ ਉਸ ਪਰਮਾਤਮਾ ਦੀ ਸਿਫਤ ਨਹੀਂ ਕਰ ਸਕਦੇ, ਪਰ ਪਰਮਾਤਮਾ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ, ਸਾਨੂੰ ਆਪਣੇ ਚਰਨਾਂ ਦੇ ਧਾਰਨੀ ਬਣਾ ਲਿਆ। ਸ਼ਬਦ ਦੀ ਦਾਤ ਸਾਡੀ ਝੋਲੀ ਦੇ ਵਿੱਚ ਰੱਖ ਦਿੱਤੀ। ਅੱਜ ਜਿੰਨੇ ਵੀ ਭਗਤ ਆਤਮਾ ਪਰਮੇਸ਼ਵਰ ਦੀਆਂ ਸਾਰੀਆਂ ਇੱਥੇ ਪਵਿੱਤਰ ਆਤਮਾ ਬੈਠੀਆਂ ਨੇ, ਕਿਸੇ ਵੀ ਰੂਪ 'ਚ ਆਪਾਂ ਪਰਮਾਤਮਾ ਦਾ ਨਾਮ ਲੈਂਦੇ ਆ। ਜਦੋਂ ਆਪਾਂ ਪਰਮਾਤਮਾ ਦਾ ਨਾਮ ਲੈਂਦੇ ਆ, ਸਾਡੇ ਅੰਦਰ ਦੀ ਸੋਚ ਹੋਰ ਕੋਈ ਹੋਣੀ ਨਹੀਂ ਚਾਹੀਦੀ। ਸਾਡੀ ਇੱਕ ਸੋਚ ਹੋਣੀ ਚਾਹੀਦੀ ਉਸ ਵਕਤ ਪਰਮੇਸ਼ਵਰ ਦੇ ਚਰਨਾਂ ਦੇ ਨਾਲ ਜੁੜੀ ਹੋਣੀ ਚਾਹੀਦੀ ਕਿ ਪਰਮੇਸ਼ਵਰ, ਇਹ ਦਿੱਤਾ ਹੋਇਆ ਜੀਵਨ ਤੇਰਾ ਹੈ, ਇਹ ਦਿੱਤੇ ਹੋਏ ਸਵਾਸ ਤੇਰੇ ਨੇ, ਤੇ ਮੇਰੇ ਕੋਲ ਕੁਛ ਨਹੀਂ ਜੋ ਮੈਂ ਤੇਰੇ ਕੋਲੋਂ ਕੁਰਬਾਨ ਕਰ ਸਕਾਂ। ਇਹੀ ਇੱਕ ਸੱਚੇ ਸਿੱਖ ਦੀ ਨਿਸ਼ਾਨੀ ਹੁੰਦੀ ਹੈ ਕਿ ਗੁਰਸਿੱਖ ਆਪਾ ਮਿਟਾ ਕੇ ਆਪਣੇ ਪਰਮਾਤਮਾ ਦੇ ਮਾਰਗ ਦੇ ਉੱਪਰ ਚੱਲਦਾ ਹੈ। ਗੁਰਸਿੱਖ ਆਪਣੀ ਹਉਮੈ ਨੂੰ ਛੱਡ ਕੇ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਰਹਿੰਦਾ ਹੈ। ਹਜੂਰ ਸ਼ਹਿਨਸ਼ਾਹ ਜੀ ਨੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਦਾ ਜੈਕਾਰਾ ਦਿੱਤਾ ਕਿ ਐ ਗੁਰਮੁਖੋ, ਇਸ ਨੂੰ ਪੰਜ ਵਾਰ ਬੋਲਣਾ। ਜੋ ਗੁਰਸਿੱਖ ਜਾਂ ਭਗਤ ਆਤਮਾ ਇਸ ਜੈਕਾਰੇ ਨੂੰ ਪੰਜ ਵਾਰ ਬੋਲੇਗੀ, ਉਸ ਨੂੰ ਜਨਮ ਮਰਨ ਦੇ ਚੱਕਰ ਵਿੱਚ ਨਹੀਂ। ਜਿਸ ਨੇ ਇੱਕ ਵਾਰ ਪਰਮੇਸ਼ਵਰ ਦੇ ਚਰਨਾਂ 'ਚ ਨਮਸਕਾਰ ਕਰ ਲਈ, ਉਸ ਨੂੰ ਦੁਬਾਰਾ 84 ਵਿੱਚ ਨਹੀਂ। ਹੁਣ ਨਾਮ ਹੈ ਕੀ ਹੈ? ਨਾਮ ਨੂੰ ਪਾਇਆ ਕਿੱਦਾਂ ਜਾਂਦਾ? ਨਾਮ ਦੀ ਵਿਆਖਿਆ ਕੀ? ਨਾਮ ਦੀ ਵਿਦਿਆ ਕੀ? ਨਾਮ ਨੂੰ ਕਿੱਦਾਂ ਸਾਡੇ ਹਿਰਦੇ ਵਿੱਚ ਵਿਸਮਾਦ ਹੁੰਦਾ ਹੈ? ਇਹ ਨਾਮ ਹੈ ਕੀ ਹੈ? ਨਾਮ ਤੇ ਦੋ ਅੱਖਰੀ। ਉਸ ਨਾਮ ਦੋ ਅੱਖਰੀ ਨੂੰ ਪਾਉਣਾ, ਉਸ ਨਾਮ ਦੇ ਵਿੱਚ ਸਮਾਉਣਾ, ਸਰਬ ਹਰ ਸੰਗਤ ਜੀ, ਬਿਨਾਂ ਕਿਰਪਾ ਤੋਂ ਬੜਾ ਮੁਸ਼ਕਲ ਹੈ। ਇਹੀ ਪ੍ਰਭੂ ਦੇ ਨਾਮ ਦੀ ਵਡਿਆਈ ਹੈ। ਜੀਂਦਿਆਂ ਜੱਗ ਜਾਓ ਜੀਤ, ਮਰਿਆਂ ਤੋਂ ਬਾਅਦ ਮਰਨ ਦੀ ਲੋੜ ਨਹੀਂ। ਜੀਂਦੇ ਜੀ ਜੱਗ ਜਿੱਤਣਾ ਹੈ ਪਰਮੇਸ਼ਵਰ ਦੇ ਚਰਨਾਂ ਦਾ ਓਟ ਆਸਰਾ ਲੈ ਕੇ। ਪਰਮਾਰਥ ਦਾ ਮਾਰਗ ਸੰਸਾਰ ਦੇ ਵਿੱਚ ਅਤੀ ਬਰੀਕ ਹੈ, ਪਰਮਾਰਥ ਦਾ ਮਾਰਗ ਅਤੀ ਕਠਿਨ ਹੈ। ਜਦੋਂ ਕਿਰਪਾ ਹੋ ਜਾਵੇ ਤੇ ਇਹ ਮਾਰਗ ਸਹਿਜ ਅਵਸਥਾ ਦੇ ਵਿੱਚ ਹੋ ਜਾਂਦਾ ਹੈ। ਗੁਰਸਿੱਖ ਨੂੰ ਖੁਦ ਨਹੀਂ ਪਤਾ ਹੁੰਦਾ ਕਿ ਮੇਰੇ ਉੱਤੇ ਮੇਰੇ ਪਰਮਾਤਮਾ ਨੇ ਇੰਨੀ ਕਿਰਪਾ ਕਰਤੀ, ਇੰਨੀ ਰਹਿਮਤ ਕਰਤੀ। ਸਰਬ ਹਰ ਸੰਗਤ, ਹੁਣ ਲੱਖ 84 ਜੂਨੀ ਵਿੱਚੋਂ ਜੇ ਉੱਤਮ ਸ੍ਰੇਸ਼ਟ ਹੈ ਤੇ ਇੱਕ ਮਾਨਸ ਜਨਮ ਹੈ। ਇਸ ਮਾਨਸ ਜਨਮ ਦੇ ਵਿੱਚ ਸਾਨੂੰ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ। ਬੱਚੇ ਤੋਂ ਲੈ ਕੇ ਬਿਰਧ ਤੱਕ ਸਭ ਦਾ ਸਤਿਕਾਰ ਕਰਨਾ ਚਾਹੀਦਾ, ਸਾਰੀ ਕਾਇਨਾਤ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਸਾਰਿਆਂ ਦੇ ਵਿੱਚ ਪਰਮਾਤਮਾ ਦਾ ਵਾਸਾ ਹੈ, ਸਾਰਿਆਂ ਵਿੱਚ ਪਰਮਾਤਮਾ ਵਸਦਾ ਹੈ।
ਪਰ ਇਸ ਨਿਵੇਕਲੀ ਪਹਿਚਾਨ ਪਰਮੇਸ਼ਵਰ ਨੇ ਦੇ ਦਿੱਤੀ ਕਿ ਐ ਗੁਰਮੁਖੋ, ਮੈਂ ਤੁਹਾਨੂੰ ਕਿਸ ਤਰ੍ਹਾਂ ਮਿਲਿਆ ਹਾਂ। ਜੇਕਰ ਅਸੀਂ ਪਰਮਾਤਮਾ ਨੂੰ ਆਪ ਮਿਲਣ ਜਾਂ ਲੱਭਣ ਜਾਂਦੇ, ਸਾਨੂੰ ਪਰਮਾਤਮਾ ਮਿਲ ਸਕਦਾ ਨਹੀਂ ਸੀ। ਮੈਂ ਤੁਹਾਨੂੰ ਗ੍ਰਹਿ ਗ੍ਰਹਿ ਫਿਰਾਂ ਸੱਦਦਾ, ਸੱਦਾ ਨਾਮ ਵਾਲਾ ਲਗਾਈਆ। ਮੈਂ ਤੁਹਾਨੂੰ ਗ੍ਰਹਿ ਗ੍ਰਹਿ ਜਾ ਕੇ ਲੱਭਿਆ, ਸੱਦਾ ਨਾਮ ਵਾਲਾ ਦਿੱਤਾ। ਆਓ ਮੇਰੇ ਗੁਰਮੁਖੋ, ਤੁਸੀਂ ਮੇਰੇ ਭਗਤ ਤੇ ਮੈਂ ਭਗਵਾਨ ਹਾਂ। ਸਰਬਹਰ ਸੰਗਤ ਜੀ, ਤੇ ਪਰਮੇਸ਼ਵਰ ਨੇ ਉਹ ਨਾਮ ਦੀ ਦਾਤ ਗੁਰਸਿੱਖਾਂ ਦੀ ਝੋਲੀ ਦੇ ਵਿੱਚ ਰੱਖ ਦਿੱਤੀ। ਸੋਹੰਗ ਸ਼ਬਦ ਦੀ ਵਡਿਆਈ ਆਦਿ ਤੋਂ ਅੰਤ ਤੇ ਮੱਧ ਤੱਕ ਹੈ ਤੇ ਰਹੇ। ਸੋ ਪਰਮਾਤਮਾ ਹੰਗ ਆਤਮਾ, ਪਰਮਾਤਮਾ ਤੇ ਆਤਮਾ, ਆਤਮਾ ਤੇ ਪਰਮਾਤਮਾ ਦੇ ਰੂਪ ਨੂੰ ਸੋਹੰਗ ਦਾ ਰੂਪ ਦੇ ਦਿੱਤਾ। ਪਰਮੇਸ਼ਰ ਤੂੰ ਮੇਰਾ ਤੇ ਮੈਂ ਤੇਰਾ। ਆਪਾਂ ਆਤਮਾ ਕਿਹਦੀਆਂ ਹਾਂ? ਉਸ ਪਰਮਾਤਮਾ ਦੀਆਂ। ਪਰਮਾਤਮਾ ਕਿਹਦਾ ਹੈ? ਸਾਡੀਆਂ ਆਤਮਾ। ਪਰਮਾਤਮਾ ਨੇ ਵਖਰੇਵਾਂ ਨਹੀਂ ਰੱਖਿਆ ਕਿ ਤੁਸੀਂ ਵੱਖਰੇ ਜੋ ਤੇ ਮੈਂ ਵੱਖਰਾ। ਮੈਂ ਇੱਕ ਹਾਂ, ਤੁਹਾਨੂੰ ਮਿਲਣ ਵਾਲਾ ਇੱਕ ਹਾਂ, ਤੁਸੀਂ ਮੇਰੇ ਜੋ ਤੇ ਤੁਸੀਂ ਆਤਮਾ ਇੱਕ ਹੋ। ਜੇ ਆਤਮਾ ਇੱਕ, ਪਰਮਾਤਮਾ ਇੱਕ, ਪਰਮਾਤਮਾ ਇੱਕ, ਆਤਮਾ ਇੱਕ, ਫਿਰ ਸਾਡੇ ਅੰਦਰ ਕੋਈ ਸ਼ੰਕਾ ਹੋਣਾ ਚਾਹੀਦਾ ਹੀ ਨਹੀਂ। ਇੱਕ ਪਰਮਾਤਮਾ ਤੇ ਇੱਕ ਆਤਮਾ, ਉਸ ਨੂੰ ਸੋਹੰਗ ਦਾ ਰੂਪ ਦਿੱਤਾ। ਮਹਾਰਾਜ, ਮੈਂ ਸਾਰੇ ਰਾਜਿਆਂ ਦਾ ਰਾਜਾ ਹਾਂ। ਸ਼ੇਰ ਸਿੰਘ ਸਾਰੇ ਸੰਸਾਰ ਨੂੰ ਭੈ ਵਿੱਚ ਰੱਖਣ ਵਾਲੀ ਸਮਰੱਥ ਤਾਕਤ ਵਿਸ਼ਨੂੰ ਪਰਮੇਸ਼ਰ ਆਪ ਪ੍ਰਿਤਪਾਲਕ ਬਣਦਾ, ਆਪ ਪਾਲਣਾ ਕਰਦਾ, ਆਪ ਪਰਵਰਿਸ਼ ਕਰਦਾ ਹੈ। ਭਗਵਾਨ ਦੀ ਜੈ, ਉਸ ਪੁਰਖ ਅਕਾਲ ਦੀ ਸਦਾ ਹੀ ਜੈ ਹੈ, ਜੋ ਆਦਿ ਜੁਗਾਦਿ ਸੱਚ ਤੇ ਸੱਚ ਦੀ ਧਾਰ ਹੈ। ਉਸ ਪਰਮਾਤਮਾ ਦੀ ਜੈ, ਜੋ ਆਦਿ ਜੁਗਾਦਿ ਜਿਸ ਦਾ ਇੱਕ ਰੂਪ ਹੈ, ਉਸ ਪੁਰਖ ਅਕਾਲ ਦੀ ਜੈ ਹੈ। ਬਿਨਾਂ ਪੁਰਖ ਅਕਾਲ ਤੋਂ ਹੋਰ ਕੋਈ ਸੰਸਾਰ ਦੇ ਵਿੱਚ ਜੈ ਹੋ ਸਕਦੀ ਨਹੀਂ ਸੀ। ਇਹੀ ਫਰਕ ਹੈ ਸਰਬਹਰ ਸੰਗਤ ਜੀ। ਅੱਜ ਗੱਲ ਹੈ ਵਿਚਾਰਨ ਦੀ, ਅੱਜ ਗੱਲ ਹੈ ਸੋਚਣ ਦੀ, ਅੱਜ ਹੈ ਆਪਣੀ ਸੋਚ ਨੂੰ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਰੱਖਣ ਦੀ ਕਿ ਪਰਮੇਸ਼ਵਰ ਤੂੰ ਹੀ ਹੈ ਪਿਤਾ, ਤੂੰ ਹੀ ਹੈ ਮਾਤਾ, ਕਿਉਂਕਿ ਬਿਨਾਂ ਪੁਰਖ ਅਕਾਲ ਤੋਂ ਕਿਸੇ ਨਹੀਂ ਕਿਹਾ ਕਿ ਤੁਸੀਂ ਮੇਰੇ ਪੁੱਤ ਜੋ, ਤੇ ਬਿਨਾਂ ਭਗਤਾਂ ਤੋਂ ਕਿਸੇ ਨਹੀਂ ਕਿਹਾ ਕਿ ਪਰਮੇਸ਼ਰ ਤੂੰ ਸਾਡਾ ਬਾਪ ਹੈ। ਇਹੀ ਫਰਕ ਹੁੰਦਾ ਹੈ। ਸੰਸਾਰੀ ਮਾਂ ਬਾਪ ਜ਼ਰੂਰ ਨੇ, ਪਰ ਤੁਹਾਡਾ ਉਹ ਵਾਰਸ, ਉਹ ਅਗੰਮ ਅਥਾਹ ਦਾ ਮਾਲਕ ਇੱਕ ਪਰਮਾਤਮਾ ਹੁੰਦਾ, ਜੋ ਤੁਹਾਡੇ ਜੀਵਨ ਧਾਰਾ ਦੇ ਲੇਖ ਲਿਖਦਾ, ਜੋ ਤੁਹਾਡੀ ਜੀਵਨ ਧਾਰਾ ਨੂੰ ਇੱਕ ਸੱਚੇ ਰਸਤੇ ਤੇ ਮੋੜਦਾ। ਇੱਕ ਉਹ ਪਰਮਾਤਮਾ ਜੋ ਤੁਹਾਨੂੰ ਸੱਤ ਤੇ ਸੱਚ ਦਾ ਮਾਰਗ ਦਿੰਦਾ, ਉਹ ਪਰਮਾਤਮਾ ਜੋ ਸੱਤ ਤੇ ਸੱਚ ਤੇ ਚੱਲਣ ਲਈ ਤੁਹਾਡੀ ਅਗਵਾਈ ਕਰਦਾ ਹੈ। ਸਰਬਹਰ ਸੰਗਤ ਜੀ, ਹਰ ਗੁਰਸਿੱਖ ਦੇ ਅੰਦਰ ਇੱਕ ਭੈ ਹੋਣਾ ਜ਼ਰੂਰੀ ਹੈ ਪਰਮਾਤਮਾ ਦਾ। ਪਰਮਾਤਮਾ ਦੇ ਭੈ ਅੰਦਰ ਰਹਿੰਦਿਆਂ ਹੋਇਆਂ ਅਸੀਂ ਹਰ ਕਦਮ ਸੋਚ ਕੇ ਰੱਖਾਂਗੇ, ਕਿਉਂਕਿ ਪਰਮੇਸ਼ਰ ਤੇ ਦੇਖਦਾ ਹੈ ਸਾਨੂੰ।
ਅੱਜ ਤੁਸੀਂ ਪਰਮੇਸ਼ਰ ਦੀ ਕਿਰਪਾ ਨਾਲ ਜੋ ਭਗਤ ਆਤਮਾ ਇੱਥੇ ਪਹੁੰਚੀਆਂ ਨੇ, ਇਹ ਬਿਨਾਂ ਲੇਖ ਤੋਂ ਕੋਈ ਪਹੁੰਚ ਸਕਦਾ ਨਹੀਂ। ਅੱਜ ਧੰਨ ਭਾਗ ਨੇ ਤੁਹਾਡੇ, ਧੰਨ ਭਾਗ ਨੇ ਅੱਜ ਇਸ ਧਰਤੀ ਤੇ ਜਿੱਥੇ ਪਰਮੇਸ਼ਵਰ ਦਾ ਨਾਮ ਲਿਆ ਜਾ ਰਿਹਾ। ਸਰਬ ਹਰ ਸੰਗਤ ਜੀ, ਪਰਮਾਰਥ ਦਾ ਮਾਰਗ ਬਹੁਤ ਹੈ। ਹਜੂਰ ਸ਼ਹਿਨਸ਼ਾਹ ਜੀ ਨੇ ਹਰ ਬਾਣੀ ਦੇ ਵਿੱਚ 24 ਗ੍ਰੰਥਾਂ ਦੀ ਰਚਨਾ ਕਰ ਦਿੱਤੀ। 24 ਗ੍ਰੰਥਾਂ ਦੇ ਵਿੱਚ ਆਉਣ ਵਾਲੇ ਸਮੇਂ ਦਾ ਹਵਾਲਾ ਦਿੱਤਾ। ਨਿਰਗੁਣ ਨਿਰੰਕਾਰ ਨੇ ਆਪਣਾ ਅਗੰਮਾ ਰੂਪ ਦੱਸਤਾ ਕਿ ਐ ਮੇਰੇ ਗੁਰਮੁਖੋ, ਨਿਰਗੁਣ ਜੋਤ ਪੁਰਖ ਅਕਾਲ ਦਾ ਕੇਵਲ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ ਹੀ ਮੰਨਣਾ। ਸ਼ਬਦ ਨੂੰ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਸਮਝਿਆ ਹੀ ਨਹੀਂ ਜਾ ਸਕਦਾ। ਸ਼ਬਦ ਦਾ ਰੂਪ ਹੀ ਐਸਾ ਹੈ, ਨਿਸ਼ਅੱਖਰ ਹੈ, ਨਿਰਅੱਖਰ ਹੈ, ਨਿਰਵੈਰ ਹੈ, ਨਿਰਾਕਾਰ ਹੈ। ਉਹ ਪਰਮਾਤਮਾ ਦਾ ਅਗੰਮਤਾ ਦਾ ਉਹ ਰੂਪ ਹੈ ਜਿਸ ਬਾਰੇ ਸੰਸਾਰੀ ਜੀਵ ਕੋਈ ਜਾਣ ਸਕਦਾ ਨਹੀਂ। ਹਜੂਰ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਐ ਗੁਰਮੁਖੋ, ਤੁਸੀਂ ਕੀ ਚਾਹੁੰਦੇ ਹੋ? ਜੇਕਰ ਤੁਹਾਡੀ ਅੰਤਰ ਆਤਮਾ ਵਿੱਚ ਪ੍ਰਭੂ ਦਾ ਪਿਆਰ ਹੈ, ਜੇ ਤੁਹਾਡੇ ਹਿਰਦੇ ਵਿੱਚ ਪਰਮੇਸ਼ਵਰ ਨੂੰ ਸਮਾਉਣ ਦੀ ਉਹ ਵਿਵਸਥਾ ਹੈ, ਤੇ ਮੈਂ ਤੁਹਾਡੇ ਅੰਦਰ ਆਸਣ ਲਾ ਕੇ ਬੈਠ ਜਾਣਾ ਹਾਂ। ਬਸ਼ਰਤੇ ਸਾਡੀ ਅੰਤਰ ਆਤਮਾ ਦੀ ਸੋਚ ਉੱਚੀ ਹੋਵੇ, ਸਾਡੀ ਅੰਤਰ ਆਤਮਾ ਵਿੱਚ ਸਵੱਛਤਾ ਹੋਵੇ, ਸਾਡੇ ਹਿਰਦੇ ਵਿੱਚ ਕਪਟ ਤੇ ਛਲ ਨਾ ਹੋਵੇ। ਪਰਮਾਤਮਾ ਨਹੀਂ ਚਾਹੁੰਦਾ ਕਿ ਮੇਰਾ ਗੁਰਸਿੱਖ ਕਦੀ ਝੂਠ ਬੋਲੇ। ਪਰਮਾਤਮਾ ਨਹੀਂ ਕਹਿੰਦਾ ਕਿ ਮੇਰੇ ਗੁਰਸਿੱਖ ਦੇ ਅੰਦਰ ਕਪਟ ਤੇ ਛਲ ਹੋਵੇ। ਪਰਮਾਤਮਾ ਕੀ ਚਾਹੁੰਦਾ? ਪਰਮਾਤਮਾ ਇੱਕ ਸੱਤ ਤੇ ਸੱਚ ਚਾਹੁੰਦਾ। ਜਦੋਂ ਤੁਸੀਂ ਸੱਚ ਦੇ ਮਾਰਗ ਤੇ ਚੱਲਦੇ ਜੋ ਤੇ ਤੁਸੀਂ ਸੰਸਾਰ ਵਿੱਚ ਹਰ ਕਦਮ ਜਿੱਤ ਦਾ ਰੱਖਦੇ ਜੋ, ਤੁਸੀਂ ਕਦੀ ਹਾਰਦੇ ਨਹੀਂ। ਪਰ ਸ਼ਰਤੇ ਉਸ ਪਰਮਾਤਮਾ ਦੀ ਓਟ ਲੈ ਕੇ ਚੱਲੋ, ਉਸ ਪੁਰਖ ਅਕਾਲ ਦੀ ਓਟ ਲੈ ਕੇ ਚੱਲੋ। ਉੱਥੇ ਪੁਰਖ ਅਕਾਲ ਦੀ ਜਦੋਂ ਓਟ ਲੈ ਲੈਂਦੇ ਆ, ਉੱਥੇ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਧਰਮ ਨਹੀਂ, ਕੋਈ ਸ਼ਰ੍ਹਾ ਨਹੀਂ, ਕੋਈ ਬੰਧਨ ਨਹੀਂ। ਉਹ ਪਰਮਾਤਮਾ ਲਾ ਸ਼ਰ੍ਹਾ ਤੇ ਤੁਸੀਂ ਵੀ ਲਾ ਸ਼ਰ੍ਹਾ ਪਰਮਾਤਮਾ ਦੇ ਦੱਸੇ ਹੋਏ ਕਦਮਾਂ ਤੇ ਚੱਲਦੇ ਜੋ ਕਿ ਐ ਮੇਰੇ ਗੁਰਮੁਖੋ, ਕਦੀ ਕਿਸੇ ਸ਼ਰ੍ਹਾ ਵਿੱਚ ਨਹੀਂ ਆ ਜਾਣਾ, ਕਦੀ ਜਾਤਾਂ ਪਾਤਾਂ ਵਿੱਚ ਨਹੀਂ ਆ ਜਾਣਾ, ਕਦੀ ਅਮੀਰੀ ਗਰੀਬੀ ਦੇ ਵਿੱਚ ਨਹੀਂ ਆ ਜਾਣਾ। ਮੇਰੀ ਇੱਕ ਜਾਤ ਹੈ, ਗੁਰਮੁਖ ਮੇਰੀ ਉੱਤਮ ਜਾਤੀ, ਚਰਨ ਕਮਲ ਹਰ ਡੇਰਾ ਲਾਇਆ, ਮਿਲਿਆ ਮੇਲ ਕਮਲਾ ਪਾਤੀ, ਉੱਪਰ ਧਵਲ ਮਾਨ ਰਖਾਇਆ। ਮੇਰੀ ਕੋਈ ਜਾਤ ਨਹੀਂ, ਗੁਰਮੁਖ ਇੱਕ ਜਾਤੀ। ਤੇ ਮੈਂ ਤੁਹਾਨੂੰ ਕਿਸ ਤਰ੍ਹਾਂ ਮਾਣ ਦਿੱਤਾ ਹੈ? ਗੁਰਸਿੱਖ ਕੀ ਹੈ? ਇੱਕ ਨਿਮਾਣੀ ਆਤਮਾ ਹੈ, ਸਦਾ ਹੀ ਭੁੱਲਦੀ ਹੈ। ਗੁਰਸਿੱਖ ਭੁੱਲੇ ਤੂੰ ਸਦਾ ਭੁੱਲੇ, ਅਭੁੱਲ ਦੇਣੀ ਨਾ ਕਦੇ ਸਜਾਈਆ। ਗੁਰਸਿੱਖ ਭੁੱਲਦਾ, ਪਰਮਾਤਮਾ ਕਦੀ ਭੁੱਲਦਾ ਹੀ ਨਹੀਂ। ਇਸ ਕਰਕੇ ਸਰਬ ਹਰ ਸੰਗਤ ਜੀ, ਹਮੇਸ਼ਾ ਪਰਮਾਤਮਾ ਦਾ ਓਟ ਆਸਰਾ ਲੈਣਾ। ਪਰਮਾਤਮਾ ਨੇ ਕਿਰਪਾ ਕੀਤੀ, ਹਰ ਬਾਣੀ ਦੇ ਰੂਪ ਵਿੱਚ 24 ਗ੍ਰੰਥਾਂ ਦੀ ਰਚਨਾ ਕਰ ਦਿੱਤੀ ਪਰਮੇਸ਼ਰ ਨੇ।
ਪੰਜਾਂ ਤੱਤਾਂ ਦੀ ਪੁਕਾਰ ਸੁਣ ਲਈ। ਪੰਜ ਤੱਤ ਸੰਸਾਰ ਵਿੱਚ ਆਉਂਦੇ ਰਹੇ, ਜਨਮ ਲੈਂਦੇ ਰਹੇ, ਪਰ ਪੰਜਾਂ ਤੱਤਾਂ ਦੀ ਪੁਕਾਰ ਕਿਸੇ ਨੇ ਸੁਣੀ ਹੀ ਨਹੀਂ ਸੀ। ਪਹਿਲੀ ਵਾਰ ਪੰਜਾਂ ਤੱਤਾਂ ਨੇ ਫਰਿਆਦ ਕੀਤੀ, ਅਰਦਾਸ ਕੀਤੀ, ਬੇਨਤੀ ਕੀਤੀ, ਅਰਜ਼ੋਈ ਕੀਤੀ, ਹੇ ਅਕਾਲ ਪੁਰਖ, ਸਾਨੂੰ ਕਦੀ ਪੰਜਾਂ ਤੱਤਾਂ ਨੂੰ ਆਪਣੇ ਲੇਖੇ ਲਾ ਲਾ। ਤੇ ਸ਼ਹਿਨਸ਼ਾਹ ਜੀ ਨੇ ਫਰਮਾਨ ਕੀਤਾ ਕਿ ਤੁਸੀਂ ਜਿਸ ਵੇਲੇ ਪੰਜਾਂ ਜੈਕਾਰਿਆਂ ਦੇ ਵਿੱਚ ਮੈਨੂੰ ਆਵਾਜ਼ ਮਾਰੋਗੇ, ਮੈਂ ਤੁਹਾਡੇ ਲਈ ਸਹਾਈ ਹੋਵਾਂਗਾ ਤੇ ਤੁਹਾਡੇ ਪੰਜਾਂ ਤੱਤਾਂ ਦੇ ਲੇਖ ਨੂੰ ਖਤਮ ਕਰਨ ਵਾਸਤੇ ਹੀ ਪੰਜ ਜੈਕਾਰੇ ਬੋਲਣ ਦਾ ਹੁਕਮ ਦੇ ਦਿੱਤਾ ਪਰਮੇਸ਼ਵਰ ਨੇ ਕਿ ਇਹ ਪੰਜ ਜੈਕਾਰੇ ਪੰਜਾਂ ਤੱਤਾਂ ਨੂੰ ਦੁਬਾਰਾ ਜਨਮ ਨਹੀਂ ਲੈਣਾ, ਇਸ ਕਰਕੇ ਪੰਜ ਜੈਕਾਰੇ ਬੋਲੇ ਜਾਂਦੇ। ਮੇਰਾ ਗੁਰਸਿੱਖ ਚਾਹ ਨਹੀਂ ਪੀਵੇਗਾ, ਮੀਟ, ਆਂਡਾ, ਸ਼ਰਾਬ ਆਦਿ ਵਸਤੂਆਂ ਦਾ ਸੇਵਨ ਨਹੀਂ ਕਰੇਗਾ। ਸਰਬ ਹਰ ਸੰਗਤ ਜੀ, ਇਹ ਪਰਮੇਸ਼ਵਰ ਦਾ ਹੁਕਮ ਹੈ। ਹੁਕਮ ਮੰਨਣਾ ਗੁਰਸਿੱਖ ਲਈ ਇੱਕ ਸਭ ਤੋਂ ਵੱਡੀ ਫਕੀਰੀ ਹੁੰਦੀ ਹੈ। ਜੋ ਫਰਮਾਨ ਪਰਮਾਤਮਾ ਦਾ ਹੈ, ਉਸ ਨੂੰ ਗੁਰਸਿੱਖ ਜ਼ਰੂਰ ਮੰਨਦਾ ਹੈ। ਤੇ ਗੁਰਸਿੱਖ ਦੇ ਅੰਦਰ ਇੱਕ ਆਸ ਹੁੰਦੀ ਹੈ ਸਤਿਗੁਰ ਦੇ ਚਰਨਾਂ ਦੀ, ਸਤਿਗੁਰ ਦੇ ਚਰਨ ਪ੍ਰੀਤੀ ਦੀ, ਸਤਿਗੁਰ ਦੇ ਚਰਨਾਂ ਤੇ ਸੱਚੀ ਨਮਸਕਾਰ ਕਰਨ ਦੀ, ਕਿਉਂਕਿ ਪਰਮੇਸ਼ਵਰ ਦੇ ਚਰਨਾਂ ਵਿੱਚ ਕੀਤੀ ਹੋਈ ਨਮਸਕਾਰ ਕਦੀ ਬਿਰਥਾ ਵੀ ਨਹੀਂ ਜਾਂਦੀ। ਪਰਮੇਸ਼ਵਰ ਨੇ ਮਾਣ ਦੇ ਦਿੱਤਾ ਹਰ ਬਾਣੀ ਵਿੱਚ 24 ਗ੍ਰੰਥਾਂ ਨੂੰ। ਪਰਮੇਸ਼ਵਰ ਨੇ ਮਾਣ ਦੇ ਦਿੱਤਾ ਆਪਣੇ ਸਤਰੰਗ ਦੇ ਨਿਸ਼ਾਨ ਸਾਹਿਬ ਨੂੰ। ਇਹ ਪਰਮੇਸ਼ਵਰ ਦੀ ਅਗੰਮਤਾ ਦੀ ਖੇਲ ਹੈ, ਜਿਨ੍ਹਾਂ ਨੂੰ ਕੁਝ ਮਿੰਟ ਵਿੱਚ, ਕੁਝ ਅਲਫਾਜ਼ਾਂ ਵਿੱਚ ਦੱਸਣਾ ਵੀ ਕਠਿਨ ਹੈ। ਸਰਬ ਹਰ ਸੰਗ ਬਿਨਾਂ ਕਿਰਪਾ ਤੋਂ ਪਰਮੇਸ਼ਵਰ ਦੇ ਚਰਨਾਂ 'ਚ ਕੋਈ ਨਮਸਕਾਰ ਕਰ ਨਹੀਂ ਸਕਦਾ। ਤੇਰੀ ਕਿਰਪਾ ਸਭ ਦੇ ਕਾਜ ਸਵਾਰਦੀ, ਇਹ ਸੰਗਤ ਭੁੱਖੀ ਤੇਰੇ ਦਰਸ਼ਨ ਦੀਦਾਰ ਦੀ। ਪਰਮੇਸ਼ਵਰ ਦੀ ਕਿਰਪਾ ਚਾਹੀਦੀ ਹੈ। ਜਿੰਨੀਆਂ ਭਗਤ ਆਤਮਾ ਪਰਮੇਸ਼ਵਰ ਦੇ ਚਰਨਾਂ ਵਿੱਚ ਆਈਆਂ ਨੇ, ਇਹ ਇੱਕ ਅਜਿਹੇ ਰੂਪ ਵਿੱਚ ਤੁਹਾਡਾ ਰੂਪ ਹੈ ਕਿ ਤੁਸੀਂ ਉਸ ਪਰਮਾਤਮਾ ਦੇ ਭਗਤ ਜੋ ਜਿਸ ਪਰਮਾਤਮਾ ਨੇ ਕਹਿਤਾ ਕਿ ਤੂੰ ਮੇਰਾ ਤੇ ਮੈਂ ਤੇਰਾ। ਜੇ ਮਤਲਬ ਸਮਝ ਲਓ ਸੋਹੰਗ ਜਾਪਦਾ, ਤੁਹਾਡਾ ਮੇਰਾ ਫਰਕ ਰਹੇ ਨਾ ਰਾਈਆ। ਸਰਬ ਹਰ ਸੰਗਤ ਜੀ, ਇਹਨੇ ਅਲਫਾਜ਼ਾਂ ਨਾਲ ਪਰਮੇਸ਼ਵਰ ਦੇ ਚਰਨਾਂ ਪਾਸੋਂ ਖਿਮਾ ਮੰਗੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।